ਇਹਨਾਂ ਦੇ ਐਕਚੁਅਲੀ ਬੇਟੇ ਦੀ ਡੈਥ ਹੋ ਗਈ ਸੀ ਤੇ ਉਹਨਾਂ ਨੂੰ ਬਹੁਤ ਯਾਦ ਕਰਦੇ ਨੇ। ਬਾਪੂ ਜੀ, ਇਹ ਵੀ ਤੁਹਾਡੇ ਬੇਟੇ ਨੇ, ਮੈਂ ਵੀ ਤੁਹਾਡੀ ਬੇਟੀ ਹਾਂ, ਅਸੀਂ ਸਾਰੇ ਤੁਹਾਡੇ ਬੱਚੇ ਹੀ ਹਾਂ ਜੀ।
ਮੈਡਮ, ਮੈਂ ਆਸਟ੍ਰੇਲੀਆ ਗਿਆ ਸੀਗਾ, ਮੇਰੇ ਸਿਰ ਤੇ ਸੱਟ ਲੱਗ ਗਈ, ਮੈਂ ਸਟੂਡੈਂਟ ਗਿਆ ਸੀ ਸੱਤ ਮਿੰਟ ਦੇ।
ਓਕੇ।
ਉਸ ਤੋਂ ਬਾਅਦ ਮੈਂ ਨਸ਼ਿਆਂ ਦੇ ਦਲਦਲ 'ਚ ਪੈ ਗਿਆ
ਹੂੰ।
ਤੇ ਹੁਣ ਮੈਂ ਸਭ ਕੁਝ ਆਪਣਾ ਖੋ ਦਿੱਤਾ।
ਆਜੋ।
ਘਰ ਜਾਣਾ ਤੁਸੀਂ?
ਹਾਂ।
ਉਹਨਾਂ ਨੂੰ ਕਹਿ ਦਿਓ, ਫਿਰ ਉੱਥੋਂ ਉਹ ਦੇਖ ਲੈਣਗੇ, ਫਿਰ ਤੁਹਾਨੂੰ ਲੈ ਜਾਣਗੇ।
ਪਾਪਾ ਮੈਨੂੰ ਲੈ ਜੀ, ਚਾਹ ਪੀਣੀ ਆ।
ਰੋ ਕਿਉਂ ਰਹੇ ਹੋ ਤੁਸੀਂ? ਹੂੰ?
मेरा शादी की बच्चा है।
ਕਿੱਥੇ ਹੈ ਬੱਚਾ ਤੁਹਾਡਾ?
घर में।
ਕਿੰਨੇ ਦਿਨ ਦਾ? ਕਿੰਨੇ ਟਾਈਮ ਦਾ?
एक लड़की।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਘਰ ਬੇਗਾਨੇ ਹੁੰਦੇ ਲੋਕ ਤਾਂ ਤੁਸੀਂ ਬਹੁਤ ਸੁਣੇ ਹੋਣਗੇ, ਪਰ ਤੁਹਾਨੂੰ ਪਤਾ ਹੈ ਲੋਕ ਕਿੱਥੇ ਰਹਿੰਦੇ ਨੇ? ਇਹਨਾਂ ਨੂੰ ਕੌਣ? ਜਿਹੜੇ ਸੜਕਾਂ ਤੇ ਰੋਲ ਰਹੇ ਹੁੰਦੇ ਨੇ, ਉਹ ਹਾਦਸਿਆਂ 'ਚ ਹੀ ਮਾਰੇ ਜਾਂਦੇ ਨੇ, ਤੇ ਕੁਝ ਕੁ ਲੋਕ ਜਿਨ੍ਹਾਂ ਨੂੰ ਸੰਸਥਾਵਾਂ ਸੰਭਾਲਦੀਆਂ ਨੇ। ਤੇ ਆਓ ਇੱਕ ਅਜਿਹੀ ਸੰਸਥਾ ਦੇ ਤੁਹਾਨੂੰ ਰੂਬਰੂ ਕਰਾਉਂਦੇ ਆ ਜਿਹੜੀ ਕਿ ਰੋਪੜ ਕੁਰਾਲੀ ਰੋਡ ਤੇ ਹੈ, prabh aasra। ਆਓ ਮੇਰੇ ਨਾਲ, ਇੱਥੇ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ ਰੱਬ ਵਰਗੀਆਂ ਰੂਹਾਂ ਦੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਹਾਂਜੀ ਮੈਮ, ਤੁਹਾਡਾ wow punjabi ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ, thank you ਜੀ।
ਹਾਂਜੀ, ਅ, ਸਭ ਤੋਂ ਪਹਿਲਾਂ ਮੈਮ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡੇ ਦਿਮਾਗ 'ਚ ਮਤਲਬ ਇਹ ਥਾਟ ਕਿੱਦਾਂ ਆਇਆ ਕਿ prabh aasra ਜਿਹੜਾ ਮਤਲਬ ਕੁਝ ਐਦਾਂ ਦਾ ashram ਬਣਾਇਆ ਜਾਵੇ, ਮਤਲਬ ਤੁਸੀਂ ਕਿਹਦੇ ਤੋਂ ਇਨਸਪਾਇਰ ਹੋਏ?
ਅਸਲ 'ਚ ਪ੍ਰੀ ਪਲਾਨ ਨਹੀਂ ਸੀ ਕੁਝ ਵੀ।
ਹਾਂਜੀ।
ਆ ਬਾਣੀ ਹੀ ਇੰਸਪਾਇਰ ਕਰਦੀ ਰਹੀ ਬਚਪਨ ਤੋਂ ਹੀ ਕਿ ਵੀ ਇਦਾਂ ਦਾ ਅਹ, ਵੀ ਹੈਲਪ ਕਰਨੀ ਆ, ਸਪੋਰਟ ਕਰਨੀ ਆ, ਕਿਉਂਕਿ ਜਦੋਂ ਅਹ, ਨਿਸ਼ਕਾਮ ਸੇਵਾ ਕਰਦੇ ਸੀ ਬਚਪਨ 'ਚ ਵੀ, ਤੇ ਫਾਦਰ ਸਾਹਿਬ ਹਮੇਸ਼ਾ ਕਹਿੰਦੇ ਸੀਗੇ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ।
ਹਾਂਜੀ ਹਾਂਜੀ। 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 ਹਾਂਜੀ ਬਿਲਕੁਲ।
ਤੇ ਉਹ ਜ- ਅਹ, ਗੁਰੂ ਨਾਨਕ ਦੇਵ ਜੀ ਨੇ ਵੀ ਇਹੀ ਅਹ, ਸ- ਮਤਲਬ ਸਾਨੂੰ ਸਮਝਾਇਆ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹਾਂਜੀ ਹਾਂਜੀ।
ਵੀ ਦਸਵੰਧ ਕੱਢਣਾ, ਚਾਹੇ ਸਮਾਂ ਸਮੇਂ ਦਾ ਹੈ, ਚਾਹੇ ਉਹ ਤੁਹਾਡਾ ਅਹ, ਮਤਲਬ ਪੈਸੇ ਦਾ ਹੈ, ਚਾਹੇ ਕਿਸੇ ਵੀ ਚੀਜ਼ ਦਾ, ਚਾਹੇ ਸਪੋਰਟ ਦਾ ਹੀ ਹੈ, ਤੁਸੀਂ ਦਸਵੰਧ ਕੱਢ ਕੇ ਕਿਸੇ ਦੀ ਹੈਲਪ ਕਰਨੀ ਆ।
ਹਾਂਜੀ ਹਾਂਜੀ। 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 ਹਾਂਜੀ।
ਤੇ ਹਮੇਸ਼ਾ ਕੋਸ਼ਿਸ਼ 'ਚ ਰਹੇ ਆ ਕਿ ਵੀ ਅਹ, ਬਚਪਨ ਤੋਂ ਵੀ ਹੈਲਪ ਕਰੀਏ, ਲੇਕਿਨ ਜਦੋਂ ਮੈਰਿਜ ਹੋਈ ਤਾਂ ਫਿਰ ਸਰਦਾਰ ਸ਼ਮਸ਼ੇਰ ਸਿੰਘ ਜੀ ਵੀ ਮੇਰੇ ਹਸਬੈਂਡ ਕਾਫੀ ਜ਼ਿਆਦਾ ਬਾਣੀ ਨਾਲ ਜੁੜੇ ਹੋਏ ਸੀਗੇ, ਆਪਸ ਡਿਸਕਸ਼ਨ ਹੋਣੇ ਤੇ ਇਹਨਾਂ ਨੇ ਵੀ ਕਹਿਣਾ ਕਿ ਬਚਪਨ 'ਚ ਮੈਨੂੰ ਇਦਾਂ ਹੀ ਇੱਕ ਵਾਰੀ ਇਦਾਂ ਦੀ ਫੀਲਿੰਗ ਆਈ ਕਿ ਵੀ ਇਹਨਾਂ ਦੇ ਕਲੋਜ਼ ਫਰੈਂਡ ਦੀ ਡੈਥ ਹੋ ਗਈ ਤੇ ਇਹਨਾਂ ਨੂੰ ਇਹੀ ਫੀਲ ਹੋ ਰਿਹਾ ਸੀਗਾ ਕਿ ਅਸੀਂ ਕਾਹਦੇ ਲਈ ਬਣੇ ਹੈਗੇ ਆ, ਹਨਾ, ਪਰਮਾਤਮਾ ਨੇ ਸਾਨੂੰ ਇਸ ਜਹਾਨ ਤੇ ਭੇਜਿਆ ਤੇ ਬਹੁਤ ਥੋੜੇ ਸਮੇਂ ਲਈ ਭੇਜਿਆ, ਵੀ ਇਦਾਂ ਹੀ ਚਲੇ ਜਾਣਾ ਹੈਗਾ ਤੇ ਕੀ ਕਰਕੇ ਜਾਣਾ, ਜਾਣਾ ਕਿੱਥੇ ਹੈ, ਮਤਲਬ ਕਈ ਕਈ ਸਵਾਲ ਖੜੇ ਹੋ ਜਾਂਦੇ ਸੀਗੇ।
ਹਾਂਜੀ। ਹਾਂਜੀ, ਹਾਂਜੀ। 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 ਹਾਂਜੀ, ਹਾਂਜੀ, ਬਿਲਕੁਲ। ਹਾਂਜੀ।
ਉਹ ਜਦੋਂ ਅਸੀਂ ਆਪਸ ਚ ਬਾਣੀ ਦੇ ਨਾਲ ਵਿਚਾਰਦੇ ਸੀ, ਡਿਸਕਸ ਕਰਦੇ ਸੀ, ਫਿਰ ਇਹੀ ਅੱਗੇ ਸਾਹਮਣੇ ਆਉਂਦਾ ਸੀਗਾ, ਇੱਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਹਾਈ, ਜੇਤੇ ਜੀ ਤੇਤੇ ਸਭ ਤੇਰੇ, ਸਭ ਗੋਬਿੰਦ ਹੈ ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਹਾਂਜੀ।
ਜੇ ਸਾਰੇ ਹੀ ਉਸ ਪਰਮਾਤਮਾ ਦੇ ਬਣਾਏ ਹੋਏ ਜੀ ਹੈ, ਹਰ ਇੱਕ ਦੇ ਵਿੱਚ ਘਟ ਘਟ ਹਰ ਜੂ ਵਸੇ, ਜੇ ਹਰ ਇੱਕ ਦੇ ਵਿੱਚ ਉਸ ਪਰਮਾਤਮਾ ਦੀ ਸੋਲ ਵਸ ਰਹੀ ਹੈ, ਪਰਮਾਤਮਾ ਦਾ ਵਾਸ ਹੈਗਾ, ਤੇ ਫਿਰ ਇਹ ਤਾਂ ਸਾਡਾ ਵੱਡਾ ਪਰਿਵਾਰ ਹੈ।
ਹਾਂਜੀ, ਬਿਲਕੁਲ। ਹਾਂਜੀ। ਹਾਂਜੀ। ਹਾਂਜੀ, ਹਾਂਜੀ, ਬਿਲਕੁਲ।
ਫਿਰ ਅਸੀਂ ਆਪਣੇ ਛੋਟੇ ਜਿਹੇ ਪਰਿਵਾਰ ਲਈ ਕਿਉਂ ਜੀਏ? ਫਿਰ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਵੱਡੇ ਪਰਿਵਾਰ ਲਈ ਕੁਛ ਨਾ ਕੁਛ ਕਰੀਏ।
ਹਾਂਜੀ, ਬਿਲਕੁਲ, ਬਿਲਕੁਲ। ਹਾਂਜੀ, ਅਸੀਂ ਨਾ ਕਾਫੀ ਟਾਈਮ ਤੋਂ ਤੁਹਾਡੇ ਕੋਲ ਇੱਥੇ ਆਉਣਾ ਚਾਹੁੰਦੇ ਸੀਗੇ, ਕਿਉਂਕਿ ਅਸੀਂ ਤੁਹਾਡੇ ਬਾਰੇ ਸੁਣਿਆ ਬਹੁਤ ਸੀ, ਪਰ ਅਸੀਂ ਵਿਜ਼ਿਟ ਫਸਟ ਟਾਈਮ ਕੀਤਾ ਤੇ ਤੁਹਾਨੂੰ ਮਿਲ ਕੇ ਸਾਨੂੰ ਵਾਕਈ ਬਹੁਤ ਸਕੂਨ ਮਿਲ ਰਿਹਾ।
ਤੇ
ਬਹੁਤ ਇਹ ਤੁਹਾਡਾ ਔਰਾ ਇੰਨਾ ਪੋਜ਼ਿਟਿਵ ਹੈ, ਮੈਂ ਖੁਦ ਬਹੁਤ ਪੋਜ਼ਿਟਿਵ ਹੋ ਰਹੀ ਹਾਂ, ਕਿਉਂਕਿ ਕਈ ਵਾਰੀ ਆਪਣੇ ਦਿਮਾਗ 'ਚ ਕੁਝ ਨੈਗੇਟਿਵ ਗੱਲਾਂ ਹੁੰਦੀਆਂ ਨੇ ਜਾਂ ਹੋਰ ਤਰੀਕੇ ਦੀ ਸਟ੍ਰੈਸ, ਮਤਲਬ ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਐਵੇਂ ਲੱਗ ਰਿਹਾ ਵੀ ਮੈਂ ਸ਼ਾਇਦ ਕਿਸੇ ਗੁਰੂ ਘਰ 'ਚ ਜਾਂ ਗੁਰਦੁਆਰਾ ਸਾਹਿਬ 'ਚ ਆ ਗਈ ਹਾਂ।
ਬਿਲਕੁਲ, ਇਸ ਤੋਂ ਉੱਪਰ ਵੱਡਾ ਗੁਰਦੁਆਰਾ ਸਾਹਿਬ ਨਹੀਂ ਹੋਏਗਾ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਗੁਰਦੁਆਰਿਆਂ ਨੂੰ ਦੀ ਨੀਂਹ ਪੱਥਰ ਰੱਖੀ ਹੈ ਜਾਂ ਥਾਪੇ ਹੈ, ਉੱਥੇ ਇੱਕ ਸਭ ਤੋਂ ਪਹਿਲਾਂ ਵੱਡਾ ਨਿਸ਼ਾਨ ਸਾਹਿਬ ਲਗਾਇਆ ਤੇ ਨਿਸ਼ਾਨ ਸਾਹਿਬ ਲਗਾ ਕੇ ਸੰਗਤ ਨੂੰ ਇਹੀ ਪ੍ਰੇਰਨਾ ਦਿੱਤੀ ਆ ਵੀ ਕਿਉਂ ਜਦੋਂ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਪਹੁੰਚਣਾ, ਗੁਰਦੁਆਰਾ ਸਾਹਿਬ ਹੈ ਕੀ ਆ, ਨਿਸ਼ਾਨ ਸਾਹਿਬ ਦੱਸ ਰਿਹਾ ਨਿਥਾਵਿਆਂ ਦੀ ਥਾਂ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਵੀ ਜਿਹੜਾ ਵੀ ਬੰਦਾ ਲੋੜਵੰਦ ਹੋਊਗਾ ਉੱਥੇ ਜਾ ਸਕਦਾ, ਉੱਥੇ ਉਹਨੂੰ ਲੰਗਰ ਵੀ ਮਿਲੂਗਾ, ਉੱਥੇ ਰਿਹਾਇਸ਼ ਵੀ ਮਿਲੂਗੀ, ਉੱਥੇ ਉਹਨੂੰ ਲੋੜ ਅਨੁਸਾਰ ਜਿਸ ਚੀਜ਼ ਦੀ ਵੀ ਨੀਡ ਆ ਉਹ ਮਿਲੇਗੀ।
ਹਾਂਜੀ। ਹਾਂਜੀ, ਹਾਂਜੀ। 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 ਹਾਂਜੀ, ਬਿਲਕੁਲ। ਹਾਂਜੀ। ਬਿਲਕੁਲ ਜੀ, ਬਿਲਕੁਲ। ਦੀ ਹਾਂਜੀ, ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਹਾਂਜੀ।
ਤੇ
ਮੈਮ, ਹੁਣ ਤੱਕ ਆਪਣੇ ਇਸ ਪਰਿਵਾਰ 'ਚ ਕਿੰਨੇ ਮੈਂਬਰ ਹੈਗੇ ਨੇ, ਆਲ ਓਵਰ ਮਿਲਾ ਕੇ, ਬੱਚੇ, ਬਜ਼ੁਰਗ ਸਾਰੇ ਮਿਲਾ ਕੇ ਆਪਣੇ ਪਰਿਵਾਰ 'ਚ?
ਸਾਡੇ ਕੋਲ ਦਸੰਬਰ ਤੱਕਰ ਸਾਨੂੰ ਇੱਕੀ ਇਅਰਸ ਹੋ ਜਾਣਾ ਸੰਸਥਾ ਨੇ ਸ਼ੁਰੂ ਕੀਤੇ ਹੋਏ, ਤੇ ਹੁਣ ਤੱਕ ਸਾਡੇ ਕੋਲ ਤਕਰੀਬਨ ਬਾਈ ਸੌ ਦੇ ਕਰੀਬ ਅਲੱਗ-ਅਲੱਗ ਡੈਸਟੀਟਿਊਟ, ਲਾਵਾਰਿਸ, ਗੁੰਮਸ਼ੁਦਾ, ਅਨਾਥ, ਲਾਚਾਰ, ਮੈਂਟਲੀ ਚੈਲੰਜ, ਮੈਂਟਲੀ ਇਲ, ਔਰਫਨ, ਅਬੈਂਡਨਡ, ਅਲੱਗ-ਅਲੱਗ ਤਰ੍ਹਾਂ ਸਾਡੇ ਕੋਲ ਕੋਈ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਜਾਂ ਹਸਪਤਾਲਾਂ ਵੱਲੋਂ ਕਾਫੀ, ਪੁਲਿਸ ਤਾਂ ਹੁਣ ਵੀ ਆਈ ਬੈਠੀ ਹੈ ਐਡਮਿਸ਼ਨ ਐਡਮਿਸ਼ਨ ਹਾਂਜੀ ਡੈਸਟੀਟਿਊਟ ਲਈ, ਤੇ ਰੈਗੂਲਰ ਇਹ ਲੋਕ ਸਾਡੇ ਕੋਲ ਐਡਮਿਟ ਹੋਏ ਆ, ਜਿਨ੍ਹਾਂ ਵਿੱਚੋਂ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਵੀ ਇਹ ਇੰਪਰੂਵ ਹੋਣ, ਇਹਨਾਂ ਨੂੰ ਕੇਅਰ ਤੋਂ ਬਾਅਦ ਇਹਨਾਂ ਦੀ ਰੀਹੈਬਿਲਿਟੇਸ਼ਨ ਦੇ ਉਪਰਾਲੇ ਕਰੀਏ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਓਕੇ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ। ਹਾਂਜੀ, ਮੈਂ ਅਸੀਂ ਮੈਂ ਵੀ ਵੇਖਿਆ ਸੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ। ਹਾਂਜੀ, ਹਾਂਜੀ, ਬਿਲਕੁਲ।
ਉਹਦੇ ਵਿੱਚ ਜਿਵੇਂ ਟ੍ਰੀਟਮੈਂਟ ਦੇ ਨਾਲ ਨਾਲ ਇਹਨਾਂ ਨੂੰ ਫੂਡ ਤਾਂ ਹੈ ਹੀ ਹੈ, ਤੇ ਹੋਰ ਵੀ ਜਿਸ ਚੀਜ਼ ਦੀ ਨੀਡ ਹੈ, ਚਾਹੇ ਉਹ 'ਚ ਇਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਦੇਣ ਦੀ ਲੋੜ ਆ, ਚਾਹੇ ਇਹਨਾਂ ਨੂੰ ਗੇਮਸ 'ਚ ਪਾਉਣ ਦੀ ਲੋੜ ਆ, ਜਾਂ ਇਹਨਾਂ ਦੀ ਕਾਉਂਸਲਿੰਗ ਕਰਨ ਦੀ ਲੋੜ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹ ਸਾਰਾ ਕੁਝ ਕਰਨ ਤੋਂ ਬਾਅਦ ਕਾਫੀ ਇੰਪਰੂਵ ਹੋਏ ਆ। ਤਕਰੀਬਨ ਤੇਰਾਂ ਸੌ ਪਲੱਸ, ਹੁਣ ਤਾਂ ਚੌਦਾਂ ਸੌ ਦੇ ਕਰੀਬ ਰੀਯੂਨਾਈਟ ਹੋ ਚੁੱਕੇ ਆਪਣੀ ਫੈਮਲੀਜ਼ ਦੇ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੁਛ ਇੱਦਾਂ ਦੇ ਵੀ ਬਜ਼ੁਰਗ ਜਾਂ ਕੁਛ ਇੱਦਾਂ ਦੇ ਵੀ ਲਾਚਾਰ ਪੇਸ਼ੈਂਟ ਆਉਂਦੇ ਜਿਨ੍ਹਾਂ ਦਾ ਟ੍ਰੀਟਮੈਂਟ ਪੋਸੀਬਲ ਹੀ ਨਹੀਂ ਪ੍ਰੋਪਰ, ਹੈ ਨਾ, ਕਿ ਉਹਨਾਂ ਨੂੰ ਕਿਉਂਕਿ ਹਸਪੀਟਲਸ 'ਚੋਂ ਸਾਡੇ ਕੋਲ ਰੈਫਰ ਕੀਤੇ ਜਾਂਦੇ ਕਿ ਜਿਹੜੇ ਸੀਰੀਅਸ ਆ, ਜਿੰਨੀ ਕੁ ਟ੍ਰੀਟਮੈਂਟ ਦੇ ਸਕਦੇ ਸੀ ਵੀ ਬਾਕੀ ਹੁਣ ਸੇਵਾ ਹੀ ਕਰ ਲਓ ਜੀ, ਤੇ ਉਹ ਫਿਰ ਕਈ ਵਾਰੀ ਨਹੀਂ ਬਚ ਪਾਉਂਦੇ, ਉਹ ਡਿਗਨਿਟੀ ਦੀ।
ਹਾਂਜੀ ਹਾਂਜੀ। ਹੂੰ ਹੂੰ। ਬਿਲਕੁਲ। ਹਾਂਜੀ ਹਾਂਜੀ। ਹਾਂਜੀ ਮੈਮ।
ਹਾਂਜੀ,
ਹਾਂਜੀ, ਸੌਰੀ, ਮੈਂ ਤੁਹਾਡੀ ਗੱਲ ਕੱਟ ਰਹੀ ਆ। ਮਤਲਬ ਮੈਨੂੰ ਇਹ ਵੀ ਪਤਾ ਲੱਗਿਆ ਵੀ ਕਈ ਏਦਾਂ ਦੇ ਵੀ ਜਿੱਦਾਂ ਤੁਹਾਡੇ ਕੋਲ ਬੱਚੇ ਆਉਂਦੇ ਆ ਜਾਂ ਬਜ਼ੁਰਗ ਆਉਂਦੇ ਆ, ਵੀ ਕਈ ਵਾਰ ਤੱਕ ਉਹਨਾਂ ਦਾ ਹਾਲ ਚਾਲ ਹੀ ਨਹੀਂ ਪੁੱਛਦੇ ਹੈਗੇ ਫੈਮਿਲੀ ਮੈਂਬਰਸ, ਤੇ ਕਹਿੰਦੇ ਵੀ ਡੈਥ ਟਾਈਮ ਉਹ ਮਤਲਬ ਪ੍ਰਾਪਰਟੀ ਦੇ ਚੱਕਰ 'ਚ ਉਦੋਂ ਪਹੁੰਚਦੇ ਨੇ। ਤੇ ਕੀ ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਸੱਚਾਈਆਂ ਬਹੁਤ ਹੱਡ ਬੀਤੀਆਂ ਹੈਗੀਆਂ, ਬਹੁਤ ਸਟੋਰੀਜ਼ ਹੈਗੀਆਂ ਅਲੱਗ-ਅਲੱਗ, ਤੇ ਜੇ ਆਪਣੇ ਕੋਲ ਖੁੱਲਾ ਸਮਾਂ ਹੋਏਗਾ ਕਿਸੇ ਦਿਨ ਉਹ ਵੀ ਆਪਾਂ ਡਿਸਕਸ ਜ਼ਰੂਰ ਕਰਾਂਗੇ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਸੱਚਾਈ ਹੈ ਕਿ ਪਹਿਲਾਂ ਤਾਂ ਅਗਲੇ ਨੂੰ ਲਾਵਾਰਿਸ ਕਹਿ ਕੇ ਇੱਥੇ ਉੱਥੇ ਸੁੱਟ ਜਾਣਾ ਜਾਂ ਹਨਾ, ਜਦ ਅਗਲੇ ਨੂੰ ਹੋਸ਼ ਆਉਂਦੀ ਹੈ, ਦੱਸਦਾ ਆਪਣੇ ਬਾਰੇ, ਕਿਉਂਕਿ ਸਾਡੇ ਕੋਲ ਅਸੀਂ ਘਰਾਂ ਤੋਂ ਲੈਣ ਦਾ ਟ੍ਰੈਂਡ ਨਹੀਂ ਹੈ, ਇਹ ਓਲਡ ਏਜ ਹੋਮ ਜਾਂ ਇੱਦਾਂ ਦਾ ਹੋਮ ਨਹੀਂ ਹੈ, ਇਹ ਹੈਗਾ ਲਾਵਾਰਿਸ ਜਿਨ੍ਹਾਂ ਨੂੰ ਸਟ੍ਰੈਸ ਜਾਂ ਡਿਪਰੈਸ਼ਨ ਕਰਕੇ ਘਰੋਂ ਨਿਕਲ ਗਏ, ਪਤਾ ਨਹੀਂ ਹੈ, ਗੁੰਮ ਹੋ ਗਏ, ਹਨਾ।
ਹਾਂਜੀ ਹਾਂਜੀ। ਹਾਂਜੀ। ਬਿਲ ਹਾਂਜੀ। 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 ਹਾਂਜੀ ਹਾਂਜੀ।
ਬਟ ਉਹਨਾਂ ਦੇ ਵਾਰਿਸ ਲੱਭੀਦੇ ਆ, ਵਾਰਿਸ ਅਪਰੋਚ ਨਹੀਂ ਕਰਦੇ, ਲੈ ਕੇ ਨਹੀਂ ਜਾਣਾ ਚਾਹੁੰਦੇ ਕਈ ਤੇ, ਬਟ ਲੈ ਕੇ ਜਾਣ ਵਾਲੇ ਗਰੀਬ ਕਈ ਕਈ ਲੈ ਕੇ ਵੀ ਗਏ, ਚੌਦਾਂ ਸੌ ਦੇ ਕਰੀਬ ਰੀਯੂਨਾਈਟ ਵੀ ਹੋਏ ਆ।
ਹੂੰ ਹੂੰ ਹੂੰ। ਹਾਂਜੀ। ਹਾਂਜੀ ਹਾਂਜੀ।
ਹੁਣ ਜਿਹੜੇ ਨਹੀਂ ਲੈ ਕੇ ਜਾਂਦੇ ਉਹਨਾਂ ਨੂੰ ਤੁਸੀਂ ਚੇਂਜ ਨਹੀਂ ਕਰ ਸਕਦੇ ਉਹਨਾਂ ਦੀ ਮੈਂਟੈਲਿਟੀ, ਕਿਉਂਕਿ ਉਹਨਾਂ ਨੂੰ ਆਪਣੀ ਕੌਂਸ਼ੀਅਸ ਦੀ ਆਵਾਜ਼ ਸੁਣਨੀ ਬੰਦ ਹੋ ਚੁੱਕੀ ਆ, ਹਨਾ।
ਬਿਲਕੁਲ ਬਿਲਕੁਲ। ਬਿਲਕੁਲ। ਹਾਂਜੀ ਹਾਂਜੀ।
ਉਹਨਾਂ ਦੇ ਸੰਸਕਾਰ ਹੀ ਨਹੀਂ ਉੱਦਾਂ ਦੇ ਬਣੇ, ਤੇ ਉੱਦਾਂ ਦੇ ਫਿਰ ਜਦੋਂ ਤੱਕ ਜਿੰਦਾ ਕਹਿਣਾ ਸਾਡਾ ਤਾਂ ਕੁਛ ਨਹੀਂ ਲੱਗਦਾ, ਤੇ ਜਦੋਂ ਡੈਥ ਹੋ ਜਾਂਦੀ ਹੈ ਫਿਰ ਜੀ ਸਾਨੂੰ ਤਾਂ ਸਰਟੀਫਿਕੇਟ ਚਾਹੀਦਾ, ਡੈਥ ਸਰਟੀਫਿਕੇਟ।
ਹੂੰ। ਹਾਂਜੀ ਹਾਂਜੀ।
ਅਸੀਂ ਕਿਹਾ ਡੈਥ ਸਰਟੀਫਿਕੇਟ ਅਸੀਂ ਕਦੇ ਬਣਵਾਉਂਦੇ ਹੀ ਨਹੀਂ ਆ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਤੇ ਫਿਰ ਉਹਨਾਂ ਨੂੰ ਕ੍ਰੀਮੇਸ਼ਨ ਸਲਿੱਪ ਚਾਹੀਦੀ ਹੈ, ਫਿਰ ਉਹਨਾਂ ਦੀ ਉਹ ਪ੍ਰਾਪਰਟੀ ਦੇ ਵਾਰਸ ਬਣਨਾ ਚਾਹੁੰਦੇ ਹੈਗੇ ਆ।
ਹੂੰ ਹੂੰ।
ਬਹੁਤ ਕੁਝ ਚੱਲ ਰਿਹਾ ਹੈਗਾ।
ਹਾਂਜੀ ਹਾਂਜੀ।
ਤੇ ਹੁਣ ਵੀ ਤਕਰੀਬਨ ਸਾਢੇ ਚਾਰ ਸੌ ਦੇ ਕਰੀਬ ਇਨਹੈਬਿਟੈਂਟਸ ਰਹਿ ਰਹੇ ਹੈਗੇ ਆ, ਜਿਨ੍ਹਾਂ ਦੀ ਸਾਡੀ ਰੈਗੂਲਰ ਹੁੰਦਾ ਕੋਸ਼ਿਸ਼ ਕਿ ਇਹਨਾਂ ਦੇ ਵਾਰਸ ਲੱਭੀਏ, ਤੇ ਜਿਹੜਾ ਨਹੀਂ ਲੈ ਕੇ ਜਾਂਦਾ ਉਸ ਫਿਰ ਐਜ਼ ਅ ਫੈਮਿਲੀ ਮੈਂਬਰ ਸਾਡੇ ਕੋਲ ਰਹਿੰਦੇ ਆ।
ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਮੈਮ, ਤੁਸੀਂ ਮਤਲਬ ਚੈਨਲ ਥਰੂ ਤੁਸੀਂ ਮਤਲਬ ਆਪਣੇ ਸਮਾਜ ਨੂੰ ਜਾਂ ਆਪਣੇ ਪੂਰੇ ਦੇਸ਼ ਨੂੰ, ਪੰਜਾਬ ਨੂੰ ਜਾਂ ਪੂਰੀ ਦੁਨੀਆ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਜੇ ਕੋਈ ਵਿਚਾਰਾ ਕਿਸੇ ਕਾਰਨ ਕਰਕੇ ਸਟ੍ਰੈਸ ਜਾਂ ਡਿਪਰੈਸ਼ਨ 'ਚ ਚਲਾ ਹੀ ਗਿਆ ਤੇ ਘਰੋਂ ਨਿਕਲ ਗਿਆ, ਚਲੋ ਉਹ ਤੋਂ ਇੱਦਾਂ ਦੀਆਂ ਸੰਸਥਾਵਾਂ ਹੈਗੀਆਂ ਜਾਂ ਕੰਮ ਕਰਨੀਆਂ ਬਣਦੀਆਂ, ਹੋਰ ਵੀ ਸੰਸਥਾਵਾਂ ਦੀ ਲੋੜ ਹੈਗੀ ਹੈ, ਖੁੱਲ੍ਹਣੀਆਂ ਚਾਹੀਦੀਆਂ। ਬਾਕੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਇਨਫਰਾਸਟਰਕਚਰ ਆਪਾਂ ਨੂੰ ਹੋਰ ਬਣਾਉਣੇ ਚਾਹੀਦੇ ਆ। ਬਟ ਜੇ ਤੁਸੀਂ ਖੁਦ ਬ ਖੁਦ ਆਪਣਿਆਂ ਨੂੰ ਮਤਲਬ ਓਲਡ ਏਜ ਹੋਮ 'ਚ ਭੇਜਣਾ ਚਾਹ ਰਹੇ ਆ, ਔਰਫਨੇਜ 'ਚ ਭੇਜਣਾ ਚਾਹ ਰਹੇ ਆ, ਕਿਉਂਕਿ ਉਹ ਹੁਣ ਅੱਜ ਦੀ ਡੇਟ ਵਿੱਚ ਉਹ ਉਸ ਲਾਇਕ ਨਹੀਂ ਹੈ ਕਿ ਤੁਹਾਨੂੰ ਉਹ ਕਮਾ ਕੇ ਦੇ ਸਕਣ, ਠੀਕ ਹੈ। ਇਸ ਲਈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਨਾ ਕਰੀਏ, because ਕਿਸੇ ਦਿਨ ਅਸੀਂ ਵੀ ਬਜ਼ੁਰਗ ਹੋਣਾ ਹੈ ਨਾ। ਸਾਨੂੰ ਉਹਨਾਂ ਨੇ ਬਚਪਨ 'ਚ ਤੋਰਿਆ ਸੀ, ਹੁਣ ਸਾਡੀ ਡਿਊਟੀ ਬਣਦੀ ਹੈ ਕਿ ਬੁਢਾਪੇ ਵੇਲੇ ਅਸੀਂ ਉਹਨਾਂ ਦਾ ਸਹਾਰਾ ਬਣੀਏ, ਉਹਨਾਂ ਦੀ ਹੈਲਪ ਕਰੀਏ, ਸਪੋਰਟ ਕਰੀਏ। ਤੇ ਜੇ ਸਾਡੇ ਜਿਹੜੇ ਬੱਚੇ ਹੈਗੇ ਆ, ਉਹ ਸਾਡੇ ਤੋਂ ਹੀ ਸਿੱਖਦੇ ਆ, ਸਾਡੀ ਨਕਲ ਕਰਦੇ ਆ, ਉਹ ਆਪਣੇ ਆਲੇ ਦੁਆਲੇ ਤੋਂ ਸਿੱਖਦੇ ਆ, ਕਿਉਂਕਿ ਇਨਵਾਇਰਨਮੈਂਟ ਹੀ ਬੰਦੇ ਨੂੰ ਪਰਸਨੈਲਿਟੀ ਡਿਵੈਲਪ ਕਰਦਾ ਬੰਦੇ ਦੀ। ਇਨਵਾਇਰਨਮੈਂਟ ਤੋਂ ਹੀ ਬੰਦਾ ਇਨਸਾਨ ਬਣਦਾ, ਇਨਵਾਇਰਨਮੈਂਟ ਤੋਂ ਹੀ ਬੰਦਾ ਕ੍ਰਿਮੀਨਲ ਬਣਦਾ। ਤੇ ਇਹ ਸਾਨੂੰ ਆਪ ਨੂੰ ਸੋਚਣਾ ਪਏਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਕ੍ਰਿਮੀਨਲ ਬਣਾਉਣ ਜਾ ਰਹੇ ਹਾਂ ਜਾਂ ਅਸੀਂ ਹਿਊਮਨ ਬੀਇੰਗ ਬਣਾਉਣ ਜਾ ਰਹੇ ਹਾਂ। ਤੇ ਜਿਸ ਦਿਨ ਅਸੀਂ ਆਪਣੇ ਬੱਚਿਆਂ ਨੂੰ ਹਿਊਮਨ ਬੀਇੰਗ ਬਣਾਵਾਂਗੇ ਤੇ ਸਮਾਜ ਖੁਦ ਬ ਖੁਦ ਹੀ ਬਹੁਤ ਪਵਿੱਤਰ ਤੇ ਬਹੁਤ ਵਧੀਆ ਸਾਨੂੰ ਦਿਖਣ ਲੱਗੇਗਾ, ਤੇ ਕੋਈ ਵੀ ਇੱਦਾਂ ਸੜਕਾਂ ਤੇ ਨਹੀਂ ਰੁਲੇਗਾ, ਤੇ ਔਰਫਨੇਜ ਖੋਲ੍ਹਣ ਦੀ ਤਾਂ ਲੋੜ ਹੀ ਨਹੀਂ ਪਏਗੀ, ਓਲਡ ਏਜ ਹੋਮ ਖੋਲ੍ਹਣ ਦੀ ਲੋੜ ਨਹੀਂ ਪਏਗੀ। ਸੋ ਆਪਾਂ ਸਾਰੇ ਹੰਭਲਾ ਮਾਰੀਏ, ਕੋਸ਼ਿਸ਼ ਕਰੀਏ ਕਿ ਜਿੱਥੇ ਵੀ ਇੱਦਾਂ ਦਾ ਕੋਈ ਲਾਚਾਰ ਹੈ ਉਹਨੂੰ ਤਾਂ ਸਪੋਰਟ ਕਰੀਏ। ਤੇ ਦੂਸਰੀ ਗੱਲ ਕਿ ਆਪਣਿਆਂ ਨੂੰ ਆਪਣਾ ਮੰਨ ਕੇ ਤੇ ਜਿਹੜੇ ਇਸ ਪਰਮਾਤਮਾ ਦੇ ਬਣਾਏ ਜੀ ਆ ਉਹਨਾਂ ਨੂੰ ਵੀ ਆਪਣਾ ਮੰਨੀਏ ਤੇ ਹੈਲਪ ਕਰੀਏ ਤੇ ਦਸਵੰਧ ਜ਼ਰੂਰ ਕੱਢੀਏ, ਤਾਂ ਕਿ ਜਿਹੜੇ ਵਿਚਾਰੇ ਸੜਕਾਂ ਤੇ ਰੁਲੀ ਗਏ ਆ ਉਹਨਾਂ ਦੀ ਸਪੋਰਟ ਕਿੱਦਾਂ ਹੋ ਸਕਦੀ ਹੈ, ਜਿਹੜੇ ਕਿਸੇ ashram 'ਚ ਪਹੁੰਚ ਹੀ ਗਏ ਉਹਨਾਂ ਦੀ ਹੈਲਪ ਕਿੱਦਾਂ ਹੋ ਸਕਦੀ ਹੈ।
ਹਾਂਜੀ।
ਧੰਨਵਾਦ ਜੀ।
ਮੈਮ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਤੁਹਾਡੇ ashram ਦਾ ਅੱਜ ਦੌਰਾ ਕਰਨ ਆਏ ਸੀਗੇ ਤੇ ਅਸੀਂ ਵੇਖਿਆ ਇਸ ਦੌਰਾਨ ਇਹ ਨੌਜਵਾਨ ਵੀਰ ਆਏ ਨੇ ਤੇ ਮਤਲਬ ਸਰ ਲੈ ਕੇ ਆਏ ਨੇ, ਤੇ ਇਹ ਕਿੱਥੋਂ ਆਏ ਨੇ ਤੇ ਕਿਸ ਹਾਲਾਤ 'ਚ ਮਿਲੇ ਨੇ?
ਸਦਰ ਥਾਣਾ ਤੋਂ ਭਾਜੀ ਤਿਲਕ ਰਾਜ ਜੀ ਪਹੁੰਚੇ ਹੈਗੇ ਆ, ਤੇ ਇਹ ਅਧੇੜੀ ਵਿਲੇਜ ਦੇ ਸਰਪੰਚ ਸਾਹਿਬ ਹੈ, ਇਹ ਲੈ ਕੇ ਆਏ ਆ ਇਹਨਾਂ ਨੂੰ ਨਾਲ।
ਹਾਂਜੀ।
ਇਹਨਾਂ ਦੇ ਕਹਿਣੇ ਅਨੁਸਾਰ ਕਿ ਕੱਲ੍ਹ ਰਾਤ ਇਹ ਉੱਥੇ ਸਾਨੂੰ ਕੂੜੇ ਦੇ ਢੇਰਾਂ ਤੇ ਕੁਛ ਨਾ ਕੁਛ ਚੱਕ ਕੇ ਤੁਰਦਾ ਫਿਰਦਾ ਨਜ਼ਰ ਆਇਆ।
ਹਾਂਜੀ ਹਾਂਜੀ।
ਪਿੰਡ ਦਾ ਨਾ ਹੋਣ ਕਰਕੇ, ਕਿਉਂਕਿ ਬੰਦੇ ਪਹਿਚਾਣ ਲੈਂਦੇ ਹੈਗੇ ਆ, ਤੇ ਕੋਸ਼ਿਸ਼ ਕੀਤੀ ਇਹਨਾਂ ਨਾਲ ਗੱਲਬਾਤ ਕਰਨ ਦੀ, ਬਟ ਇਹ ਹੁਣ ਵੀ ਹਜੇ ਵੀ ਗੱਲ ਨਹੀਂ ਬਾਤ ਕਰ ਨਹੀਂ ਰਹੇ ਆ।
ਹਾਂਜੀ ਹਾਂਜੀ। ਹਾਂਜੀ
ਮਤਲਬ ਕਿਸ ਫੀਲ ਹੋ ਰਿਹਾ ਕਿ ਕਾਫੀ ਜ਼ਿਆਦਾ ਡਿਪਰੈਸ਼ਨ 'ਚ ਜਾ ਚੁੱਕੇ ਆ ਤੇ ਇਹਨਾਂ ਨੂੰ ਟਰੀਟਮੈਂਟ ਦੀ ਲੋੜ ਆ।
ਹਾਂਜੀ।
ਤੇ ਬਾਕੀ ਇਹਨਾਂ ਦੇ ਦੱਸਣ ਅਨੁਸਾਰ ਕਿ ਇਹਨਾਂ ਦੇ ਕਾਫੀ ਜ਼ਿਆਦਾ ਮੈਟਡ ਹੇਅਰ ਸੀਗੇ, ਕਾਫੀ ਜੜਾਵਾਂ ਬਣੀਆਂ ਹੋਈਆਂ ਸੀ ਦਾੜ੍ਹੀ 'ਚ ਵੀ ਤੇ ਸਿਰ 'ਚ ਵੀ, ਵਾਲਾਂ 'ਚ ਵੀ, ਤੇ ਉਹ ਕਟਿੰਗ ਕਰਕੇ ਲਿਆਏ ਹੈਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪੈਰਾਂ 'ਚ ਕੀੜੇ ਪਏ ਹੋਏ ਸੀ ਪੈਰ 'ਚ, ਤੇ ਜ਼ਖਮ ਕਾਫੀ ਵੱਡਾ ਹੈਗਾ, ਡਿਟੋਰੀਏਟ ਹੋਇਆ ਹੋਇਆ।
ਹਾਂਜੀ ਹਾਂਜੀ। ਓਕੇ। ਹਾਂਜੀ ਹਾਂਜੀ।
ਤੇ ਆਪਾਂ ਫਿਰ ਤੋਂ ਮੈਡੀਕਲ ਜੋ ਵੀ ਟਰੀਟਮੈਂਟ ਕਰਨ ਦੀ ਲੋੜ ਪਏਗੀ ਉਹ ਕਰਾਂਗੇ।
ਹਾਂਜੀ ਹਾਂਜੀ। ਕੀ ਅਸੀਂ ਇਹਨਾਂ ਨਾਲ ਇੱਕ ਵਾਰ ਗੱਲਬਾਤ ਕਰਕੇ ਦੇਖ ਸਕਦੇ ਹਾਂ?
ਜ਼ਰੂਰ ਜੀ, ਆਪ ਦੇਖੋ ਜੀ, ਜ਼ਰੂਰ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
<laughs> क्या करा मरा।
ਹਾਂਜੀ, ਆ ਦੇਖੋ, ਤੁਸੀਂ ਟੀਵੀ 'ਚ ਆ ਰਹੇ ਹੋ, ਕੈਮਰੇ 'ਚ ਆ ਰਹੇ ਹੋ, ਬੋਲੋ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
मरा।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹਨਾ, ਮਤਲਬ ਇੱਦਾਂ ਦੇ ਪੇਸ਼ੈਂਟਸ ਨੂੰ ਸੰਭਾਲਣਾ ਬਹੁਤ ਔਖਾ, ਪਰ ਸਲਿਊਟ ਆ ਇਸ ashram ਨੂੰ, prabh aasra ashram ਨੂੰ ਹਨਾ, ਜਾਂ ਸ- ਇਸ ਸੰਸਥਾ ਨੂੰ ਸਲਿਊਟ ਆ ਜਿਹਦਾ ਦੇਣ ਅਸੀਂ ਕਦੇ ਸ਼ਾਇਦ ਦੇ ਹੀ ਨਹੀਂ ਸਕਦੇ। ਤੇ ਚਲੋ ਆਪਾਂ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇਹ ਨੌਜਵਾਨ ਵੀਰ ਨੂੰ ਲੈ ਕੇ ਆਏ ਨੇ। ਸਰਪੰਚ ਸਾਹਿਬ, ਤੁਹਾਨੂੰ ਇਹ ਕਿੰਨਾ ਹਾਲਾਤਾਂ 'ਚ ਮਿਲੇ ਨੇ ਤੇ ਕਿੱਥੋਂ ਮਿਲੇ ਨੇ?
ਸਾਨੂੰ ਰਾਤ ਮਿਲਿਆ ਹਨੇਰੇ 'ਚ ਜੀ।
ਹਾਂਜੀ।
ਅਤੇ ਹਾਲਾਤ ਬਹੁਤ ਮਾੜੇ ਸੀਗੇ ਇਹਨਾਂ ਦੇ।
ਹਾਂਜੀ।
ਅਤੇ ਬਹੁਤ ਗੰਦੇ ਕੱਪੜੇ, ਮਤਲਬ ਜ਼ਖਮ ਸੀਗਾ ਬਹੁਤ ਪੈਰ 'ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਸਵੇਰੇ ਅਸੀਂ ਇਹਨਾਂ ਨੂੰ ਮਤਲਬ ਨਲਾ ਧੋ ਕੇ ਥੋੜ੍ਹੀ ਕਟਿੰਗ ਵਗੈਰਾ ਕੀਤੀ ਇਹਨਾਂ ਦੀ।
ਹਾਂਜੀ ਹਾਂਜੀ। ਜਿਵੇਂ ਕਿ ਅਸੀਂ ਇਹਨਾਂ ਨਾਲ ਮੈਂ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਕੋਈ ਸਹੀ ਤਰੀਕੇ ਨਾਲ ਰਿਸਪੌਂਸ ਨਹੀਂ ਦੇ ਰਹੇ ਹੈ ਨਾ, ਤੁਹਾਡੇ ਹਿਸਾਬ ਨਾਲ ਵੀ ਸ਼ਾਇਦ ਮੈਂਟਲੀ ਇਸ਼ੂ ਵੀ ਹੈ ਇਹਨਾਂ ਨੂੰ?
ਇਹ ਇਹਨਾਂ ਨੂੰ ਮੈਂਟਲੀ ਹੋਇਆ ਸੀਗਾ ਜੀ, ਨਹੀਂ ਕਿ ਜੇ ਚੰਗਾ ਭਲਾ ਬੰਦਾ ਢੇਰਾਂ 'ਤੇ ਕੌਣ ਫਿਰਦਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਤੇ ਭੁੱਖ ਦਾ ਸਤਾਇਆ ਹੋਇਆ ਸੀਗਾ ਜੀ।
ਹਾਂਜੀ।
ਅਤੇ ਉਹਦੇ ਕਰਕੇ ਫਿਰ ਅਸੀਂ ਸਾਨੂੰ ਲੱਗਿਆ ਜੀ ਥਾਣੇ ਨਾਲ ਸੰਪਰਕ ਕਰਿਆ ਸਰ ਨਾਲ।
ਹਾਂਜੀ ਹਾਂਜੀ।
ਅਤੇ ਅਸੀਂ ਇਹਨਾਂ ਨੂੰ ਉੱਥੇ ਲੈ ਕੇ ਆਏ ਜੀ ਥਾਣੇ।
ਹਾਂਜੀ ਹਾਂਜੀ।
ਅਤੇ ਉਹਨਾਂ ਦੀ ਮਦਦ ਨਾਲ ਅਸੀਂ ਇੱਥੇ ਪਹੁੰਚੇ ਹਾਂ ਜੀ। ਅਤੇ ਸਾਨੂੰ ਵਧੀਆ ਇੱਥੇ ਵੀ ਪ੍ਰਸ਼ਾਸਨ ਦੀ ਵਧੀਆ ਸਾਨੂੰ ਹੈਲਪ ਮਿਲੀ ਜੀ ਇੱਥੇ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਕਹਿੰਦੇ ਚਲੋ ਭਲਾ ਹੋ ਜਾਏ ਕਿਸੇ ਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਜੀ ਤੁਸੀਂ।
ਹਾਂਜੀ।
ਅਹ ਸਤਿ ਸ਼੍ਰੀ ਅਕਾਲ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹ ਰਹੇ ਹੋ ਜੀ?
ਅਹ ਸਰਪੰਚ ਸਾਹਿਬ ਜਿਹੜੇ ਅ- ਅੰਧੇਟੀ ਪਿੰਡ ਤੋਂ ਹੈ, ਇਹ ਆਪਾਂ ਕੋਲ ਆਏ ਸੀ।
ਹਾਂਜੀ।
ਇਹਨਾਂ ਨੇ ਆਪਾਂ ਨੂੰ ਆਣ ਕੇ ਜੋ ਵੀ ਇਸ ਦੇ ਹਾਲਾਤਾਂ ਬਾਰੇ ਦੱਸਿਆ ਜੀ।
ਹਾਂਜੀ। ਹਾਂਜੀ ਹਾਂਜੀ।
ਇਸ ਦੇ ਸ- ਸੰਬੰਧ ਵਿੱਚ ਮੈਂ ਮੁੱਖ ਅਫਸਰ ਥਾਣੇ ਨਾਲ ਉਹਨਾਂ ਹਾਲਾਤਾਂ ਬਾਰੇ ਸਾਨੂੰ ਜਾਣੂ ਕਰਵਾਇਆ।
ਹਾਂਜੀ ਹਾਂਜੀ।
ਫਿਰ ਇਹਨਾਂ ਦਾ ਮੈਡੀਕਲ ਕਰਵਾ ਕੇ ਤੇ ਇੱਕ ਡੀਡੀਆਰ ਵਗੈਰਾ ਪਾ ਕੇ ਤੇ ਅਸੀਂ ਇਹਨਾਂ ਦੇ ਸਪੁਰਦ ਕਰਨ ਵਾਸਤੇ ਆਏ ਜੀ।
ਹਾਂਜੀ ਹਾਂਜੀ।
ਹਾਂ, Thank you ਜੀ।
ਸ਼ੁਕਰੀਆ ਸਰ। ਹਾਂਜੀ ਹਾਂਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ, thank you.
ਤੇ ਮੈਮ ਤੁਹਾਡਾ ਵੀ ਦੁਬਾਰਾ ਤੋਂ ਫਿਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੁਸੀਂ ਸਾਨੂੰ ਮੌਕਾ ਦਿੱਤਾ ਆਪਣੇ ਇਸ ਘਰ 'ਚ ਆਉਣ ਦਾ, ਤੇ ਤਾਂ ਜੋ ਅਸੀਂ ਇੱਥੋਂ ਦੀ ਕੀ ਕੰਡੀਸ਼ਨ ਆ ਜਾਂ ਪੇਸ਼ੈਂਟਸ ਦੀ ਕੀ ਕੰਡੀਸ਼ਨ ਆ ਜਾਂ ਇੱਥੋਂ ਦੇ ਕਿੱਦਾਂ ਦੇ ਹਾਲਾਤ ਨੇ, ਤਾਂ ਜੋ ਅਸੀਂ ਸਾਰੀ ਦੁਨੀਆ ਤੱਕ ਇਹ ਸੁਨੇਹਾ ਪਹੁੰਚਾਈਏ ਵੀ ਮਤਲਬ ਚਲੋ ਆਪਾਂ ਰਲ ਕੇ ਇਸ ਘਰ ਨੂੰ ਹੋਰ ਵੀ ਵੱਡਾ ਕਰੀਏ, ਇਸ ਘਰ ਦੀ ਜਿੰਨੀ ਤੋਂ ਜਿੰਨੀ ਜ਼ਿਆਦਾ ਅਸੀਂ ਮਦਦ ਕਰ ਸਕਦੇ ਹਾਂ, ਡੋਨੇਸ਼ਨ ਕਰ ਸਕਦੇ ਹਾਂ, ਤੇ ਅਸੀਂ ਇਸ ਘਰ ਲਈ ਵੱਧ ਤੋਂ ਵੱਧ ਜੋ ਵੀ ਕਰ ਸਕਦੇ ਹਾਂ ਅਸੀਂ ਸਭ ਕੁਝ ਕਰੀਏ। ਇਹਨਾਂ ਦੇ ਐਕਚੁਅਲੀ ਬੇਟੇ ਦੀ ਡੈਥ ਹੋ ਗਈ ਸੀ ਤੇ ਉਹਨਾਂ ਨੂੰ ਬਹੁਤ ਯਾਦ ਕਰਦੇ ਨੇ। ਬਾਪੂ ਜੀ, ਇਹ ਵੀ ਤੁਹਾਡੇ ਬੇਟੇ ਨੇ, ਮੈਂ ਵੀ ਤੁਹਾਡੀ ਬੇਟੀ ਹਾਂ, ਅਸੀਂ ਸਾਰੇ ਤੁਹਾਡੇ ਬੱਚੇ ਹੀ ਹਾਂ ਜੀ। ਤੁਸੀਂ ਆ ਵੀਰ ਜੀ ਨੇ ਜਿਹੜੇ, ਇਹਨਾਂ ਚੋਂ ਆਪਣਾ ਬੇਟਾ ਦੇਖ ਲਿਆ ਕਰੋ। ਆਹ ਦੇਖ ਲਓ, ਆਹ ਵੀਰ ਜੀ, ਇਹ ਤੁਹਾਡੇ ਬੇਟੇ ਹੀ ਨੇ, ਤੁਹਾਨੂੰ ਸੰਭਾਲਦੇ ਨੇ ਨਾ।
ਉਹ ਯਾਰ कभी आदमी मुर्गी है, आदमी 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 है आदमी।
ਅੱਛਾ, ਕੱਲ ਮਿਲ ਕੇ ਗਏ ਨੇ?
हाँ ये है, तो ठीक है, मामा ठीक है।
ਹਾਂਜੀ ਹਾਂਜੀ।
ये मैं बे, बेटा मेरे भी और बेटे मेरे।
ਹਾਂਜੀ ਹਾਂਜੀ।
ਤੁਮ ਨਾ ਜਾ ਕੇ ਤੂੰ ਜਾ ਕੇ ਕਰਨਾ ਹੈ, ਮੈਂ ਮੈਂ ਉਹਨੂੰ ਲੈ ਕੇ ਆਵਾਂ।
ਹਾਂਜੀ ਹਾਂਜੀ
ਫਿਰ ਇਹ ਨਹੀਂ ਟਾਈਮ ਨਹੀਂ ਮਿਲਦਾ ਕਿ
ਹਾਂਜੀ। ਕੋਈ ਗੱਲ ਨਹੀਂ ਬਾਪੂ ਜੀ, ਇਹ ਦੇਖੋ, ਇਹ ਵੀਰ ਜੀ ਵੀ ਤੁਹਾਡੇ ਬੇਟੇ ਨੇ, ਇਹਨਾਂ ਚੋਂ ਆਪਣਾ ਬੇਟਾ ਦੇਖ ਲਿਆ ਕਰੋ। ਇਹ ਵੀ ਤੁਹਾਡੇ ਬੇਟੇ ਵਰਗੇ ਨੇ, ਮੈਂ ਵੀ ਤੁਹਾਡੀ ਬੇਟੀ ਆ।
ਕਮ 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 ਨਹੀਂ ਹੈ ਪਰਸੋਂ ਪਰਸੋਂ ਮੈਂ ਗਿਆ, ਪਰਸੋਂ ਮੈਂ ਗਿਆ
ਕੀ ਕਹਿ ਰਹੇ ਨੇ ਵੀ ਕੱਲ ਵੀ ਮਿਲ ਕੇ ਗਏ ਸੀਗੇ।
ਕਦ
ਹਾਂਜੀ ਹਾਂਜੀ ਹਾਂਜੀ
ਰਾਤ ਵੀ ਆਦਮੀ ਆਏ ਸੀ ਮੇਰੇ ਕੋਲ, ਰਾਤ ਵੀ ਆਏ ਸੀ ਮੇਰੇ ਕੋਲ, ਮੁਝੇ ਇਹ ਕਿ ਜੋ ਠੀਕ ਹੈ, ਮੈਂ ਠੀਕ ਹੈ।
ਹਾਂਜੀ
ਪਰਸੋਂ ਮੁੰਡਾ ਮੇਰੇ ਕੋਲ ਆਇਆ, ਕਹਿੰਦਾ ਸ਼ੋਕ ਤੂੰ ਠੀਕ ਹੈ? ਮੈਂ ਮੈਂ ਠੀਕ ਹੈ।
ਹਾਂਜੀ।
क्या किया उधर?
ਕੈਮਰੇ ਮੂਹਰੇ ਨਹੀਂ ਬੋਲਦੇ, ਵੈਸੇ ਤਾਂ ਬੋਲ ਪੋ, ਵੈਸੇ ਤਾਂ ਗੱਲ ਕਰ ਲਓ ਸਾਡੇ ਨਾਲ। ਆਹ ਦੇਖੋ, ਆਪਾਂ ਫੜਾਤਾ ਮਾਈਕ ਇਹਨਾਂ ਨੂੰ, ਆਪਾਂ ਮਾਈਕ 'ਚ ਬੋਲਦੇ ਹਾਂ। ਅੱਛਾ, ਤੁਸੀਂ Good evening ਜੀ, ਤੁਸੀਂ ਸਾਡੇ ਨਾਲ ਗੱਲ ਕਰੋਗੇ?
Good morning, good evening. ਹਾਂਜੀ।
ਕੀ ਪੁੱਛੀਏ ਤੁਹਾਡੇ ਤੋਂ, ਤੁਸੀਂ ਆਪ ਹੀ ਦੱਸ ਦਿਓ।
ਜੋ ਮਰਜ਼ੀ ਪੁੱਛੋ, ਤੁਸੀਂ ਪੁੱਛੋ।
ਤੁਹਾਡਾ ਜੀ ਲੱਗਿਆ ਹੋਇਆ ਇੱਥੇ?
ਹਾਂਜੀ ਮੈਡਮ।
ਕੀ ਨਾਮ ਹੈ ਤੁਹਾਡਾ?
ਹਰਮੇਲ ਸਿੰਘ ਬੱਲ।
ਓਕੇ, ਤੁਸੀਂ ਕਿੱਥੋਂ ਦੇ ਹੋ ਵੀਰ ਜੀ?
ਮੈਂ ਜਲੰਧਰ ਕੋਲ ਲਵਲੀ ਯੂਨੀਵਰਸਿਟੀ ਕੋਲ ਪਿੰਡ ਆ ਚਹੇੜੂ।
ਓਕੇ ਓਕੇ, ਤੇ ਵੀਰ ਜੀ ਤੁਹਾਡਾ ਪੂਰਾ ਧਿਆਨ ਰੱਖਦੇ ਆ?
ਹਾਂਜੀ ਹਾਂਜੀ, ਰੋਟੀ ਪਾਣੀ ਕੱਪੜਾ ਸਭ ਕੁਝ ਵਧੀਆ।
Okay okay.
ਮੈਂ ਮੈਡਮ ਆਸਟ੍ਰੇਲੀਆ ਗਿਆ ਸੀਗਾ, ਮੇਰੇ ਸਿਰ ਤੇ ਸੱਟ ਲੱਗ ਗਈ, ਮੈਂ ਸਟੂਡੈਂਟ ਗਿਆ ਸੀ ਸੱਤ ਮਿੰਟ ਲੈ ਕੇ।
ਓਕੇ।
ਉਸ ਤੋਂ ਬਾਅਦ ਮੈਂ ਨਸ਼ਿਆਂ ਦੇ ਦਲਦਲ 'ਚ ਪੈ ਗਿਆ
ਹਮ।
ਤੇ ਹੁਣ ਮੈਂ ਸਭ ਕੁਝ ਆਪਣਾ ਖੋ ਦਿੱਤਾ।
ਚਲੋ, ਤੁਹਾਨੂੰ ਤੁਹਾਨੂੰ ਇਸ ਟਾਈਮ ਸੰਭਾਲ ਲਿਆ ਫਿਰ ਵੀ, ਹੈ ਨਾ, ਤੁਸੀਂ ਸੰਭਲ ਗਏ ਤੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਤੁਸੀਂ ਮੈਨੂੰ ਲੱਗਦਾ ਪੂਰੇ ਠੀਕ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ, thank you, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
ਆਜੋ।
ਘਰ ਜਾਣਾ ਤੁਸੀਂ?
ਹਾਂ।
ਉਹਨਾਂ ਨੂੰ ਕਹਿ ਦਿਓ, ਫਿਰ ਉੱਥੋਂ ਉਹ ਦੇਖ ਲੈਣਗੇ, ਫਿਰ ਤੁਹਾਨੂੰ ਲੈ ਜਾਣਗੇ।
ਪਾਪਾ ਮੈਨੂੰ ਲੈ ਜੀ, ਚਾਹ ਪੀਣੀ ਆ।
ਚਾਹ ਨਹੀਂ ਫਿਰ ਤੈਨੂੰ ਦੇਣੀ ਇਹਨਾਂ ਨੇ। ਸਤਿ ਸ਼੍ਰੀ ਅਕਾਲ, ਠੀਕ ਹੋ? ਰੋ ਕਿਉਂ ਰਹੇ ਹੋ ਤੁਸੀਂ? ਹੂੰ?
मेरा शादी के बच्चा है।
ਕਿੱਥੇ ਹੈ ਬੱਚਾ ਤੁਹਾਡਾ?
घर में।
ਕਿੰਨੇ ਦਿਨ ਦਾ, ਕਿੰਨੇ ਟਾਈਮ ਦਾ?
एक लड़की।
ਓਹੋ, ਕਿੱਥੋਂ ਦੇ ਹੋ ਤੁਸੀਂ?
पाँच साल होगी।
ਫਿਰ ਤੁਸੀਂ ਰੋ ਕਿਉਂ ਰਹੇ ਹੋ? ਨਹੀਂ, ਰੋਈਦਾ ਨਹੀਂ ਹੁੰਦਾ, ਰੋਈਦਾ ਨਹੀਂ ਹੁੰਦਾ। ਆ ਜਿੰਨੀਆਂ ਵੀ ਕੁੜੀਆਂ ਨੇ, ਸਭ ਤੁਹਾਡੇ ਬੱਚੇ ਹੀ ਨੇ, ਤੁਹਾਨੂੰ ਸੰਭਾਲ ਰਹੇ ਨੇ ਨਾ ਸਾਰੇ?
मेरे घर बने झारखंड पूर्णा डिस्ट्रिक्ट।
ਕੋਈ ਗੱਲ ਨਹੀਂ, ਤੁਸੀਂ ਰੋਟੀ ਖਾਧੀ?
रोटी नहीं खाता, नहीं चावल खाता।
ਮੈਨੂੰ ਖੁਦ ਇਹਨਾਂ ਦੀ ਹਾਲਤ ਦੇਖ ਕੇ ਮੈਨੂੰ ਰੋਣਾ ਆ ਗਿਆ ਆ ਰਿਹਾ ਹੈ ਨਾ, ਵੀ ਮੈਂ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਬੋਲਾਂ। ਹਾਂਜੀ ਹਾਂਜੀ।
ਹਾਂਜੀ।
ਹੋਰ ਠੀਕ ਹੈ ਗੱਲ।
ਹਾਂਜੀ, ਸਭ ਵਧੀਆ ਬਾਪੂ ਜੀ, ਤੁਸੀਂ ਦੱਸੋ?
ਬਸ
ਤੁਹਾਨੂੰ ਸਾਰਿਆਂ ਨੂੰ ਮਿਲਣ ਆਏ ਸੀ ਅੱਜ ਅਸੀਂ।
ਵਧੀਆ ਵਧੀਆ।
ਹਾਂਜੀ।
ਠੀਕ ਹੈ।
ਹਾਂਜੀ, ਨਾਲ ਬੈਠ ਜਾ।
ਮੈਂ।
ਚੇਅਰ ਤਾਂ ਨਹੀਂ ਟੁੱਟ ਜੂ? ਚੇਅਰ ਤਾਂ ਇਹ ਤਾਂ ਨਹੀਂ ਟੁੱਟ ਜੂ? ਆਜੋ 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 ਆਜੋ। ਆਓ ਤੁਹਾਨੂੰ ਲੈ ਚੱਲੀਏ prabh aasra ਦੇ ਛੋਟੇ ਬੱਚਿਆਂ ਦੇ ਫੀਮੇਲ ਵਾਰਡ ਦੇ ਵਿੱਚ। ਉਹ ਵੀਰ ਜੀ ਹੁਣੀ, ਮੈਮ ਹੁਣੀ ਸਾਰੇ ਬਹੁਤ ਪਿਆਰ ਕਰਦੇ ਆ, ਤੁਹਾਨੂੰ ਘਰ ਦੀ ਯਾਦ ਆਉਣ ਦਿੰਦੇ ਹੋਣਗੇ, ਹਨਾ?
ਹਾਂਜੀ, ਐਵੇਂ ਹੀ ਹੁੰਦਾ ਹੈ, ਕਦੀ ਕਮੀ ਵੀ ਨਹੀਂ ਮਹਿਸੂਸ ਹੋਈ ਅਤੇ ਬਹੁਤ ਜ਼ਿਆਦਾ ਮਤਲਬ ਇੰਨਾ ਕੁ ਹੀ ਬੱਚੇ ਵੀ ਹੈਗੇ ਆ ਛੋਟੇ, ਇਹਨਾਂ ਦੇ ਵਿੱਚ ਰਹਿ ਕੇ ਜੀਅ ਲੱਗਿਆ ਰਹਿੰਦਾ।
ਹਾਂਜੀ। ਹਾਂਜੀ।
ਹੁਣ ਬੀਬੀ ਜੀ ਸੀਗੇ ਪਹਿਲਾਂ ਕਿ ਉਹ ਹੁਣ ਚਲੇ ਗਏ ਅਤੇ ਫਿਰ ਨਹੀਂ ਤਾਂ ਬੀਬੀ ਜੀ ਨਾਲ ਅਸੀਂ ਐਵੇਂ ਰਹਿੰਦੇ ਸੀ ਜਿਵੇਂ ਨਾ ਉਹ ਸਾਡੇ ਨਾਨੀ ਹੈ, ਅਤੇ ਮੈਡਮ ਨਾਲ ਵੀ ਐਵੇਂ ਹੀ ਫੀਲ ਆਉਂਦਾ ਹੈ ਕਿ ਪਰਾਇਆ ਟਾਈਪ ਨਹੀਂ ਫੀਲ ਹੁੰਦਾ, ਆਪਣੇ ਹੀ ਲੱਗਦਾ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ। ਜਦੋਂ ਮੈਂ ਵੀ ਇਸ ਘਰ ਚ ਐਂਟਰ ਕੀਤੀ, ਮੇਰੀ ਵੀ ਮੈਮ ਨਾਲ ਗੱਲ ਹੋਈ ਤੇ ਮੈਂ ਵੀ ਉਹਨਾਂ ਨੂੰ ਇਹ ਚੀਜ਼ ਕਹੀ ਸੀ ਵੀ ਮੈਨੂੰ ਲੱਗ ਹੀ ਨਹੀਂ ਰਿਹਾ ਮੈਂ ਕਿਸੇ ਸੰਸਥਾ ਚ ਆਈ ਹਾਂ, ਮੈਨੂੰ ਏਦਾਂ ਲੱਗ ਰਿਹਾ ਵੀ ਮੈਂ ਕਿਸੇ ਗੁਰਦੁਆਰਾ ਸਾਹਿਬ ਚ ਆਈ ਹਾਂ।
ਇਹ ਥੋੜ੍ਹਾ ਜਿਹਾ ਗੈਸ ਕਰਨਾ ਤਾਂ ਔਖਾ ਹੈ, ਲੇਕਿਨ ਇੱਥੇ ਸਾਰਾ ਕੁਛ ਐਵੇਂ ਹੈ ਕਿ ਨਾ ਫੈਮਿਲੀ ਟਾਈਪ ਹੈ, ਇੱਕ ਸਭ ਦੇ ਜਿਵੇਂ ਫੈਮਿਲੀ ਦੇ ਵਿੱਚ ਬੱਚੇ ਰਹਿੰਦੇ ਆ, ਬਾਕੀ ਉਵੇਂ ਹੀ ਇੱਥੇ ਰੱਖਿਆ ਜਾਂਦਾ, ਇਹਨਾਂ ਨੂੰ ਵੀ ਐਵੇਂ ਹੀ ਰੱਖਿਆ ਜਾਂਦਾ ਹੈ।
ਹਾਂਜੀ। ਹੂੰ ਹੂੰ।
ਹੁਣ ਕੇਅਰ ਟੇਕਰ ਹੈ, ਇਹਨਾਂ ਦੀ ਦੇਖਭਾਲ ਕਰਦੇ ਆ ਨਾ ਜੇ, ਪਰ ਇਹਨਾਂ ਦੀ ਨੀਡਸ ਜੋ ਹੁੰਦੀਆਂ ਹੈ ਇਹ ਉਹਨਾਂ ਨੂੰ ਦੱਸਦੇ ਜ਼ਰੂਰ ਪੂਰੀਆਂ ਹੁੰਦੀਆਂ, ਕਿਉਂਕਿ ਆਪਾਂ ਨੂੰ ਵੀ ਪਤਾ ਹੀ ਹੈ ਘਰੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਇਹਨਾਂ ਨੂੰ ਵੀ ਐਵੇਂ ਹੀ ਹੈ ਕਿ ਇਹਨਾਂ ਦੇ ਖਾਣ ਦਾ ਡੇਲੀ ਕੋਈ ਨਾ ਕੋਈ ਸੈਲੀਬ੍ਰੇਸ਼ਨ ਹੁੰਦੀ ਹੈ, ਇਹ ਜ਼ਰੂਰ ਆਂ ਜ਼ਰੂਰ ਮਤਲਬ ਸਾਰੇ ਬੱਚੇ ਉੱਥੇ ਹੁੰਦੇ ਆ, ਇਹਨਾਂ ਨੂੰ ਰੋਜ਼ ਡੇਲੀ ਕੁਛ ਨਾ ਕੁਛ ਨਵਾਂ ਮਿਲਦਾ ਹੈ।
ਹਾਂਜੀ ਹਾਂ। ਘਰ 'ਚ ਇੱਕ ਬੱਚੇ ਨੂੰ ਸੰਭਾਲਣਾ ਔਖਾ ਹੋ ਜਾਂਦਾ, ਪਰ ਸਲੂਟ ਆ prabh aasra ਨੂੰ, ਇੰਨੇ ਬੱਚਿਆਂ ਨੂੰ ਸੰਭਾਲ ਰਹੇ ਆ।